ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਲੱਗੇ ਹਾਂ ਜੀ ਆਪਾਂ 20 ਬ੍ਰੈਸਟ ਵਾਲਿਆਂ ਦੀ ਕਾਟ ਦੱਸਣ। ਤੇ ਦੋਸਤੋ, ਜਿਹੜੀ 20 ਬ੍ਰੈਸਟ ਵਾਲਿਆਂ ਦੀ ਕਾਟ ਹੈ ਉਹ ਤੁਸੀਂ ਕਿੱਦਾਂ ਪਾਉਣੀ ਆ? ਦੇਖੋ, ਪਹਿਲਾਂ ਤਾਂ ਤੁਸੀਂ 6 ਤੀਰਾ ਲੈ ਲੈਣਾ ਜੀ, 6 ਇੰਚ ਤੀਰਾ ਲੈਣਾ ਤੁਸੀਂ 20 ਬ੍ਰੈਸਟ ਵਾਲਿਆਂ ਦਾ, ਠੀਕ ਹੈ। ਮੋਢਾ ਲੈਣਾ ਜੀ 7.5, ਠੀਕ ਹੈ ਜੀ। ਐਦਾਂ ਮਿਲਾ ਲੈਣਾ ਤੁਸੀਂ, ਉਰੇ ਤੋਂ ਅੱਧਾ ਇੰਚ ਘੱਟ ਕਰ ਦੇਣਾ ਉਰੇ ਨਾਲੋਂ, ਠੀਕ ਹੈ। ਜੇ 6 ਹੈ ਉਰੇ ਤਾਂ 5.5 ਰੱਖਣਾ ਉਰੇ ਤੁਸੀਂ, ਠੀਕ ਹੈ ਜੀ। 5.5 ਕਰ ਲਿਆ। 20 ਬ੍ਰੈਸਟ ਵਾਲਿਆਂ ਦਾ ਤੁਸੀਂ ਉਰੇ ਨਿਸ਼ਾਨੀ ਲਾ ਕੇ, 20 ਬ੍ਰੈਸਟ ਵਾਲਿਆਂ ਦੀ ਨਿਸ਼ਾਨੀ ਲਾ ਕੇ, ਮਤਲਬ 1 ਤੋਂ 2 ਪੁਆਇੰਟ ਉੱਪਰ, ਜਿਵੇਂ ਆਹ ਦੇਖੋ ਹੁਣ ਮੈਂ ਕਾਟ ਤੁਹਾਨੂੰ ਦੱਸਣ ਲੱਗੀ ਆ, ਇਹ ਕਾਟ ਤੁਸੀਂ ਇੱਦਾਂ ਪਾਉਣੀ ਆ। ਆਹ ਦੇਖੋ ਜੀ, 1 ਤੋਂ 2 ਪੁਆਇੰਟ ਉੱਪਰ, ਯਾਨੀ ਕਿ 1.5 ਤੋਂ ਘੱਟ, ਠੀਕ ਹੈ। ਉਰੇ ਤੋਂ ਸ਼ੇਪ ਇੱਦਾਂ ਲੈ ਕੇ ਜਾਣੀ ਹੈ ਤੁਸੀਂ ਇੱਦਾਂ, ਜਿਹੜੀ ਬੈਕ ਵਾਲੀ ਸ਼ੇਪ ਹੈ ਉਹ ਤੁਸੀਂ ਉਰੇ ਤੋਂ ਇੱਦਾਂ ਲੈ ਕੇ ਜਾਣੀ ਆ, 2 ਤੋਂ 2 ਪੁਆਇੰਟ ਉੱਪਰ, ਠੀਕ ਹੈ ਜੀ। ਜਿਹੜੀ 20 ਬ੍ਰੈਸਟ ਵਾਲਿਆਂ ਦੀ, ਮਤਲਬ ਮੰਨ ਲਓ ਇਹਨਾਂ ਦੀ 18 ਕਮਰ ਹੈ, 18 ਕਮਰ ਵਾਲਿਆਂ ਦਾ ਤੁਸੀਂ ਪਲੇਟ 12.5 ਤੇ ਪਲੇਟ ਪਾਉਣੀ ਹੈ, ਠੀਕ ਹੈ ਜੀ। 12.5 ਤੇ ਪਲੇਟ ਪਾਉਂਗੇ 20 ਬ੍ਰੈਸਟ ਵਾਲਿਆਂ ਦੀ ਤਾਂ ਬਿਲਕੁਲ ਫਿਟਿੰਗ ਓਕੇ ਆਊਗੀ ਜੀ, ਕੋਈ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਹਿੱਪ 22 ਹੈ ਇਹਨਾਂ ਦੀ, ਠੀਕ ਆ। ਤੇ 22 ਦੇ ਹਿਸਾਬ ਨਾਲ ਜਿਹੜੀ ਪਲੇਟ ਪਾਉਣੀ ਹੈ ਤੁਸੀਂ 12.5 ਤੇ ਪਾਉਣੀ ਹੈ। ਤੀਰਾ ਰੱਖਣਾ ਜੀ 6, ਉਹ ਵੀ ਗਲੇ ਦੇ ਹਿਸਾਬ ਨਾਲ। ਇਹ ਮੈਂ ਤੁਹਾਨੂੰ ਹਰੇਕ ਵੀਡੀਓ 'ਚ ਰਿਪੀਟ ਕਰਦੀ ਹੁੰਦੀ ਆ ਵੀ ਜਿਵੇਂ 20 ਬ੍ਰੈਸਟ ਵਾਲਿਆਂ ਦਾ ਬੈਕ ਗਲਾ 5 ਹੋਵੇ ਤਾਂ ਤੁਸੀਂ 6.5 ਤੀਰਾ ਕਰ ਲੈਣਾ, ਠੀਕ ਆ। ਜੇ ਮੰਨ ਲਓ ਹੋਰ ਵੀ ਛੋਟਾ ਹੈ, 4 ਇੰਚ ਹੈ, ਤਾਂ ਤੁਸੀਂ 7 ਇੰਚ ਤੀਰਾ ਕਰ ਲੈਣਾ, ਠੀਕ ਹੈ। ਤੀਰਾ ਤੁਸੀਂ ਵਧਾ ਕੇ ਰੱਖਣਾ ਫਿਰ ਜੇ ਬੈਕ ਗਲਾ ਛੋਟਾ ਹੈ, ਠੀਕ ਹੈ ਜੀ। ਤੇ ਬਾਕੀ ਇਹ ਹੈਗੀ ਹੈ ਜੀ 20 ਬ੍ਰੈਸਟ ਵਾਲਿਆਂ ਦੀ ਕਾਟ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।